ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ Prime Punjab TV ਤੇ। ਮੈਂ ਹਾਂ ਅਮਨਦੀਪ ਸਿੰਘ ਝੰਡ। ਇਸ ਪ੍ਰੋਗਰਾਮ ਨੂੰ ਸਪਾਂਸਰ ਕਰਦੇ ਨੇ ਜੀ ਜੀਐਸ ਹੋਲਸੇਲ। ਅਮਰੀਕਾ 'ਚ ਕਿਤੇ ਵੀ ਪ੍ਰੀਪੇਡ ਸਿਮ ਕਾਰਡ ਜਾਂ ਗੁਰਬਾਣੀ ਰੇਡੀਓ ਲਈ ਸੰਪਰਕ ਕਰੋ 350 213 13 ਤੇ। ਤੇ ਜੇਕਰ ਤੁਸੀਂ ਵੀ ਕਿਸੇ ਪ੍ਰੋਗਰਾਮ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸੰਪਰਕ ਕਰੋ 9164752865 ਦੇ ਉੱਪਰ। ਵਧਦੇ ਹਾਂ ਅਗਲੀ ਖਬਰ ਦੇ ਵੱਲ। ਅਗਲੀ ਖਬਰ ਜਿਹੜੀ ਹੈ ਸਾਡੇ ਟਰੱਕ ਵਾਲੇ ਵੀਰਾਂ ਦੇ ਨਾਲ ਤਾਲੁਕਾਤ ਰੱਖਦੀ ਹੈ। ਦਰਅਸਲ English ਨਾ ਆਉਣ ਕਰਕੇ ਇੱਕ ਅੰਕੜਾ ਸਾਹਮਣੇ ਆਇਆ ਜੀ, 10,000 ਤੋਂ ਵੱਧ CDL ਜਿਹੜੇ ਨੇ ਉਹ ਰੱਦ ਕੀਤੇ ਗਏ ਨੇ ਔਰ ਨਾਲ ਦੀ ਨਾਲ ਵੱਖ-ਵੱਖ ਜਗ੍ਹਾਵਾਂ ਤੇ ਜਿਹੜੀ ਹੈ ਆਈਸ ਦੇ ਵੱਲੋਂ ਨਾਕੇਬੰਦੀ ਕਰਕੇ ਵੱਡੀ ਪੱਧਰ ਤੇ ਟਰੱਕ ਡਰਾਈਵਰ ਅਰੈਸਟ ਵੀ ਕੀਤੇ ਗਏ ਨੇ, ਜਿਨ੍ਹਾਂ ਦੇ ਵਿੱਚ ਪੰਜਾਬੀਆਂ ਦੀ ਗਿਣਤੀ ਵੀ ਕਾਫੀ ਤਾਦਾਦ ਦੇ ਵਿੱਚ ਹੈਗੀ ਹੈ। ਜ਼ਿਆਦਾ ਜਾਣਕਾਰੀ ਲੈਣੇ ਆ ਸੁਖਦੇਵ ਸਿੰਘ ਚੁਗਾਵਾਂ ਜੀ ਇਸ ਖਬਰ ਤੇ ਸਾਂਝ ਪਾਉਣਗੇ।
ਚੰਨ ਸਾਹਿਬ, ਬਿਲਕੁਲ ਤੁਸੀਂ ਜਿੱਦਾਂ ਜ਼ਿਕਰ ਕਰ ਹੀ ਦਿੱਤਾ ਆ ਕਿ CDL ਨੂੰ ਲੈ ਕੇ ਜਿਹੜੀ ਟਰੰਪ ਸਰਕਾਰ ਹੈ ਉਹ ਬਹੁਤ ਜ਼ਿਆਦਾ ਸਖਤ ਐਕਸ਼ਨ ਦੇ ਮੋਡ ਵਿੱਚ ਹੈਗੀ ਆ। ਜਿੱਥੇ ਤੱਕ ਸ਼ੌਨ ਡਫੀ ਹੋਣਾਂ ਦਾ ਬਿਆਨ ਸੀਗਾ, ਤੁਸੀਂ ਲਾਸਟ ਟਾਈਮ ਸੁਣਿਆ ਸੀਗਾ ਜਦੋਂ ਆਪਾਂ ਗੱਲ ਕਰਦੇ ਸੀਗੇ ਕਿ CDL ਦੇ ਉੱਪਰ ਸਟੇ ਹੋ ਗਈ ਆ, ਪਰ ਉਹਨਾਂ ਨੇ ਬਿਲਕੁਲ ਉਹ ਸਟੇ ਨੂੰ ਮੰਨਿਆ ਨਹੀਂ ਹੈਗਾ, ਨਾ ਹੀ ਹੁਣ ਤੱਕ ਹਜੇ ਕੋਈ ਉਸ ਸਟੇ ਦਾ ਕੋਈ ਅਸਰ ਵੇਖਣ ਨੂੰ ਮਿਲਿਆ ਹੈਗਾ। ਜੇ ਆਪਾਂ ਗੱਲ ਕਰੀਏ ਹੁਣ ਵੱਖ-ਵੱਖ ਸਟੇਟਾਂ ਦੇ ਵਿੱਚ ਜਿਹੜੇ ਆ ਉਹ ਆਈਸ ਵੱਲੋਂ, ਪੁਲਿਸ ਵੱਲੋਂ ਨਾਕੇ ਲਾਏ ਜਾ ਰਹੇ ਆ ਹਾਈਵੇ ਉੱਤੇ, ਫਰੀਵੇ ਦੇ ਉੱਤੇ। ਤੇ ਜੇ ਆਪਾਂ ਗੱਲ ਕਰਦੇ ਹਾਂ ਕਿ ਓਕਲਾਹੋਮਾ ਸਿਟੀ ਦੀ, ਜਿੱਥੇ ਕਹਿੰਦੇ ਆ ਮੁੜ ਤੋਂ ਜਿਹੜਾ ਆ ਸੂਬੇ ਦੇ ਵਿੱਚ ਨਾਕੇ ਲਾਉਂਦਿਆਂ ਹੋਇਆਂ 160 ਤੋਂ ਵੱਧ ਟਰੱਕ ਡਰਾਈਵਰਾਂ ਦੀ ਜਿਹੜੀ ਪੁਣਛਾਣ ਕੀਤੀ ਗਈ, ਜਿਨ੍ਹਾਂ ਵਿੱਚੋਂ 76 ਜਣਿਆਂ ਨੂੰ ਇਮੀਗ੍ਰੇਸ਼ਨ ਦੇ ਨਿਯਮਾਂ ਦੀ ਉਲੰਘਣਾ ਦੋਸ਼ ਹੇਠ ਜਿਹੜਾ ਕਾਬੂ ਕੀਤਾ ਗਿਆ ਤੇ ਉਹਨਾਂ ਨੂੰ ਡਿਟੈਂਸ਼ਨ ਸੈਂਟਰ ਵੀ ਭੇਜ ਦਿੱਤਾ ਗਿਆ, ਜਿਨ੍ਹਾਂ ਵਿੱਚ ਘੱਟੋ ਘੱਟ 12 ਪੰਜਾਬੀ ਦੱਸੇ ਜਾ ਰਹੇ ਆ। ਆਪਰੇਸ਼ਨ ਜਿਹੜਾ ਗਾਰਡੀਅਨ ਅਧੀਨ ਇੱਕ ਆਪਰੇਸ਼ਨ ਆਈਸ ਵੱਲੋਂ ਚਲਾਇਆ ਜਾ ਰਿਹਾ ਗਾਰਡੀਅਨ, ਸੋ ਉਹਦੇ ਅਧੀਨ ਇਹ ਕਾਰਵਾਈ ਜਿਹੜੀ ਹੈ ਓਕਲਾਹੋਮਾ ਹਾਈਵੇ ਪੈਟਰੋਲ ਦੇ ਅਫਸਰਾਂ ਨੇ ਪੂਰਾ ਸਾਥ ਦਿੱਤਾ ਆ। ਅੰਗਰੇਜ਼ੀ ਨਾ ਆਉਂਦੀ ਹੋਣ ਕਰਕੇ 7 ਜਣਿਆਂ ਦੇ ਕਹਿੰਦੇ ਟਰੱਕ ਵੀ ਜਿਹੜੇ ਆ ਉਹ ਜ਼ਬਤ ਕੀਤੇ ਗਏ। ਇਸ ਤੋਂ ਇਲਾਵਾ ਜਿਹੜੀ ਆ ਟੈਕਸਸ ਸੂਬੇ ਦੇ ਸਰਹੱਦ ਨੇੜੇ ਵੀ ਜਿਹੜੇ ਆ ਜਿਹੜੇ ਟਰੱਕਾਂ ਦੇ ਵਿੱਚੋਂ ਜਿਹੜੇ ਆ ਨਸ਼ੀਲੇ ਪਦਾਰਥ ਵੀ ਮਿਲ ਰਹੇ ਆ ਕਈਆਂ ਥਾਵਾਂ ਤੋਂ। ਇੱਦਾਂ ਦੀਆਂ ਖਬਰਾਂ ਜਿਹੜੀਆਂ ਉਹ ਬਹੁਤ ਵੱਡੇ ਪੱਧਰ ਤੇ ਆ ਰਹੀਆਂ ਹੈਗੀਆਂ। ਇੰਡੀਆਨਾ ਸੂਬੇ ਦੀਆਂ ਸੜਕਾਂ ਤੋਂ ਵੀ ਕਹਿੰਦੇ 146 ਦੇ ਕਰੀਬ ਜਿਹੜੇ ਟਰੱਕ ਡਰਾਈਵਰ ਜਿਹੜੇ ਆ ਤੇ 223 ਦੇ ਕਰੀਬ ਜਿਹੜੇ ਪ੍ਰਵਾਸੀਆਂ ਨੂੰ ਕਹਿੰਦੇ ਗ੍ਰਿਫਤਾਰ ਕੀਤਾ ਗਿਆ ਤੇ ਗ੍ਰਿਫਤਾਰ ਕੀਤੇ ਗਏ ਡਰਾਈਵਰਾਂ ਦੇ ਕਮਰਸ਼ੀਅਲ ਡਰਾਈਵਰ ਲਾਇਸੈਂਸ ਜਿਹੜੇ ਆ ਉਹ ਕੈਲੀਫੋਰਨੀਆ, ਨਿਊਯਾਰਕ ਤੇ ਇਲੀਨੋਇਸ ਨਾਲ ਸੰਬੰਧਿਤ ਦੱਸੇ ਜਾ ਰਹੇ ਆ। ਤੇ ਨਾਲ ਹੀ ਇੰਡੀਆਨਾ ਦੇ ਜਿਹੜੇ ਗਵਰਨਰ ਮਾਈਕ ਬਰਾਊਨ, ਉਹਨਾਂ ਦਾ ਕਹਿਣਾ ਸੀ ਕਿ ਅਮਰੀਕਾ ਦੇ ਜਿਹੜੇ ਪੂਰਬੀ ਇਲਾਕਿਆਂ ਤੋਂ ਪੱਛਮ ਵੱਲ ਜਿਹੜੇ ਡਰਾਈਵਰ ਆਉਂਦੇ ਆ, ਖਾਸ ਕਰਕੇ ਜਦੋਂ ਇੰਡੀਆਨਾ ਦੇ ਵਿੱਚੋਂ ਲੰਘਦੇ ਆ, ਤੇ ਕਹਿੰਦੇ ਆ ਕਿ ਸਾਡੀ ਜਿਹੜੀ ਜ਼ਿੰਮੇਵਾਰੀ ਬਣਦੀ ਆ ਸਰਕਾਰ ਦੀ ਕਿ ਅਸੀਂ ਇੱਥੋਂ ਕਿਸੇ ਨੂੰ ਵੀ ਇਲੀਗਲ ਤਰੀਕੇ ਦੇ ਨਾਲ ਜਿਹੜੇ ਇੱਥੇ ਲੋਕ ਆਏ ਆ, ਚਾਹੇ ਉਹਨਾਂ ਕੋਲ ਲਾਇਸੈਂਸ ਜਿਹੜੀ ਮਰਜ਼ੀ ਸਟੇਟ ਦਾ ਹੋਵੇ, ਉਹਨਾਂ ਦੀ ਜਾਂਚ ਹੋਊਗੀ। ਜੇ ਉਹ ਉਹਨਾਂ ਦੀ ਇਮੀਗ੍ਰੇਸ਼ਨ ਦੇ ਵਿੱਚ ਕੋਈ ਵੀ ਕਮੀ ਹੈਗੀ ਆ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ। ਨਾਲ ਦੀ ਨਾਲ ਜਿਹੜੇ ਇੰਗਲਿਸ਼ ਟੈਸਟ ਜਿਹੜਾ ਆ ਉਹ ਜ਼ਰੂਰ ਕੀਤਾ ਜਾਊਗਾ ਤੇ ਆਈਸ ਵਾਲਿਆਂ ਦੇ ਨਾਲ ਰਲ ਕੇ ਜਿਹੜੇ ਆਈਸ ਦੇ ਕਾਰਜਕਾਰੀ ਡਾਇਰੈਕਟਰ ਹੈਗੇ ਆ ਟੋਡ ਲਿਓਨਸ, ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਜਿਹੜਾ ਅੰਗਰੇਜ਼ੀ ਬੋਲਣ ਜਾਂ ਹਾਈਵੇ ਤੇ ਜਿਹੜੇ ਲੱਗੇ ਸਾਈਨ ਹੁੰਦੇ ਆ, ਜੇ ਉਹਨਾਂ ਦੇ ਸਮਝਣ ਤੋਂ ਅਸਮਰਥ ਜਿਹੜੇ ਹੈਗੇ ਆ ਲੋਕ, ਉਹਨਾਂ ਟਰੱਕ ਡਰਾਈਵਰਾਂ ਨੂੰ ਸੜਕ ਤੇ ਆਉਣ ਦੀ ਇਜਾਜ਼ਤ ਜਿਹੜੀ ਹੈ ਉਹ ਨਹੀਂ ਦਿੱਤੀ ਜਾਏਗੀ।
ਨਾਲ ਦੀ ਨਾਲ ਚੁਗਾਵਾਂ ਸਾਹਿਬ, ਜਿਹੜਾ ਅੰਕੜਾ ਅਖਬਾਰ ਦੱਸ ਰਹੀ ਹੈਗੀ ਹੈ ਕਿ English ਨਾ ਆਉਣ ਕਰਕੇ 10,000 ਤੋਂ ਵੱਧ CDL ਜਿਹੜੇ ਨੇ ਰੱਦ ਕੀਤੇ ਗਏ ਨੇ, ਜੇ ਉਹਦੇ ਬਾਬਤ ਵੀ ਸਾਡੇ ਦਰਸ਼ਕਾਂ ਨਾਲ ਝਾਤ ਪਵਾ ਦਿਓ, ਪੰਜਾਬੀਆਂ ਦੀ ਗਿਣਤੀ ਕਿੰਨੀ ਕੁ ਹੈ, ਭਾਰਤੀਆਂ ਦੀ ਗਿਣਤੀ ਕਿੰਨੀ ਕੁ ਹੈ ਜੀ ਉਹਨਾਂ 'ਚ?
ਦੇਖੋ ਜੀ, ਇਹਦੇ ਵਿੱਚ ਹੁਣ ਤੱਕ ਇਹ ਜਿਹੜੀ ਗਿਣਤੀ ਆਈ ਹੈ ਨਾ, ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਇਹ ਟੋਟਲ ਹੁਣ ਤੱਕ ਜਿਹੜੇ ਇਹਨਾਂ ਨੇ ਗ੍ਰਿਫਤਾਰ ਕੀਤੇ ਆ, ਸੋ ਇਹਨਾਂ ਵਿੱਚ ਪੰਜਾਬੀਆਂ ਦੀ ਗਿਣਤੀ ਬਹੁਤ ਵੱਡੀ ਹੈਗੀ ਆ। ਦੇਖੋ, ਆਪਾਂ ਜਦੋਂ ਰੋਜ਼ ਹੀ ਖਬਰਾਂ ਕਰਦੇ ਹੁੰਦੇ ਆ ਨਾ, ਤੇ ਸਾਨੂੰ ਸਾਰੀਆਂ ਖਬਰਾਂ ਜਿਹੜੀਆਂ ਉਹ ਨਹੀਂ ਪਹੁੰਚਦੀਆਂ, ਆਪਾਂ ਨੂੰ ਬਸ ਇੱਕਾ ਦੁੱਕਾ ਜਿਹੜੀਆਂ ਘਟਨਾਵਾਂ ਹੁੰਦੀਆਂ ਉਹ ਖਾਸ ਕਰਕੇ ਪਹੁੰਚਦੀਆਂ। ਪਰ ਜੇ ਝੰਡ ਸਾਹਿਬ ਗੱਲ ਕਰੀਏ ਨਾ, ਇਸ ਟਾਈਮ ਕਾਫੀ ਸਟੇਟਾਂ ਦੇ ਵਿੱਚ ਜਿਹੜੇ ਟਰੱਕ ਡਰਾਈਵਰ ਹੈ ਉਹ ਜਦੋਂ ਸਾਨੂੰ ਫੋਨ ਕਰਕੇ ਦੱਸਦੇ ਆ ਕਿ ਹਰ ਮੋੜ ਦੇ ਉੱਪਰ ਇਸ ਟਾਈਮ ਜਿਹੜੇ ਉਹ ਨਾਕੇ ਲਾ ਕੇ ਜਿਹੜੇ ਆ ਉਹਨਾਂ ਨੂੰ ਜਿਹੜਾ ਇੱਕ ਤਾਂ ਇੰਗਲਿਸ਼ ਟੈਸਟ, ਦੂਸਰਾ ਜਿਹੜੇ ਇਮੀਗ੍ਰੇਸ਼ਨ ਜਿਹੜੇ ਪੇਪਰ ਹੈ ਉਹ ਚੈੱਕ ਕੀਤੇ ਜਾ ਰਹੇ ਆ। ਤਾਂ ਇਹਦੇ ਵਿੱਚ ਸਭ ਤੋਂ ਵੱਡੀ ਗਿਣਤੀ ਜਿਹੜੀ ਹੈ ਜਿਹੜੇ ਇਮੀਗ੍ਰੈਂਟਸ ਹੈਗੇ ਆ ਉਹਨਾਂ ਦੀ ਕੋਈ ਹੈਗੀ ਆ। ਹੁਣ ਤੁਸੀਂ ਆਪ ਹੀ ਹਿਸਾਬ ਲਾ ਲਓ ਕਿ ਜਿਹੜਾ ਇੰਨਾ ਵੱਡਾ ਨੰਬਰ ਹੈਗਾ ਉਹਦੇ ਵਿੱਚ ਪੰਜਾਬੀ ਵੀ ਹੈ, ਉਹਦੇ ਵਿੱਚ ਰਸ਼ੀਅਨ ਵੀ ਹੈਗੇ ਆ, ਚਾਈਨੀਜ਼ ਹੈਗੇ ਆ, ਜਿਹਦੇ ਵਿੱਚ ਮੈਕਸੀਕਨ ਜਿਹੜੇ ਆ ਉਹਨਾਂ ਦੀ ਗਿਣਤੀ ਸਭ ਤੋਂ ਵੱਡੀ ਦੱਸੀ ਜਾ ਰਹੀ ਹੈ। ਪਰ ਇਹਦੇ ਨਾਲ ਨਾਲ ਜਿਹੜਾ ਆ ਇੰਨਾ ਜਿਹੜਾ ਇਹ ਕਹਿ ਲਓ ਕਿ ਜਿਹੜੀ ਟਰੱਕਿੰਗ ਕੰਪਨੀਆਂ ਆ ਉਹਨਾਂ ਨੂੰ ਬਹੁਤ ਵੱਡਾ ਘਾਟਾ ਪੈ ਰਿਹਾ, ਕਿਉਂਕਿ ਜਦੋਂ ਜਿਹਦੇ ਹੁਣ ਟਰੱਕ ਬਾਹਰ ਗਏ ਹੋਏ ਆ, ਡਰਾਈਵਰ ਬਾਹਰ ਲੈ ਕੇ ਗਏ ਹੋਏ ਆ ਟਰੱਕ, ਰਸਤੇ ਵਿੱਚ ਉਹਨਾਂ ਨੂੰ ਰੋਕ ਲਿਆ ਗਿਆ, ਉਹਨਾਂ ਨੂੰ ਡਿਟੇਨ ਕਰ ਲਿਆ ਜਾਂਦਾ, ਲੋਡ ਵੀ ਉੱਥੇ ਰਹਿ ਗਿਆ, ਟਰੱਕ ਵੀ ਉੱਥੇ ਰਹਿ ਗਿਆ, ਫਿਰ ਉਹਨਾਂ ਨੂੰ ਉਹ ਆਪਣੇ ਟਰੱਕ ਜਿਹੜੇ ਆ ਦੂਜੇ ਬੰਦੇ ਭੇਜ ਕੇ ਮੰਗਵਾਉਣੇ ਪੈਂਦੇ ਆ। ਸੋ ਸਾਰੇ ਪਾਸੇ ਜਿਹੜੀ ਆ ਹਫੜਾ ਦਫੜੀ ਜਿਹੜੀ ਮੱਚੀ ਹੋਈ ਹੈ, ਚਾਹੇ ਉਹ ਵੱਡੀਆਂ ਵੱਡੀਆਂ ਟਰੱਕਿੰਗ ਕੰਪਨੀਆਂ ਹੈਗੀਆਂ, ਚਾਹੇ ਉਹ ਇੰਸ਼ੋਰੈਂਸ ਕੰਪਨੀਆਂ ਹੈਗੀਆਂ, ਚਾਹੇ ਉਹ ਜਿਹੜੇ ਬ੍ਰੋਕਰਸ ਹੈਗੇ ਆ, ਉਹਨਾਂ ਦੇ ਵੀ ਲੱਗਦਾ ਆ ਕਿ ਬਹੁਤ ਜ਼ਿਆਦਾ ਦਿਨਾਂ ਦੇ ਵਿੱਚ ਇਸ ਟਾਈਮ ਖੜੋਤ ਆਈ ਹੋਈ ਆ, ਕਿਉਂਕਿ ਜਦੋਂ ਤੁਸੀਂ ਹੁਣ ਕਿਸੇ ਨੂੰ ਲੋਡ ਚੁਕਾ ਕੇ ਭੇਜਤਾ, ਅੱਗੇ ਤੁਹਾਡਾ ਲੋਡ ਜਾਂਦਾ ਨੀਗਾ। ਸੋ ਇਹ ਸਾਰਾ ਕੁਝ ਜਿਹੜਾ ਉਹਨਾਂ ਨੇ ਕਵਰ ਕਰਨਾ ਹੁੰਦਾ ਤੇ ਇਹ ਸਮੱਸਿਆ ਜਿਹੜੀ ਉਹ ਸਭ ਤੋਂ ਵੱਡੀ ਆ ਰਹੀ ਹੈ। ਹੁਣ ਤੁਸੀਂ ਆਪ ਹਿਸਾਬ ਲਾ ਲਓ ਕਿ ਤੁਹਾਡਾ ਇੱਕ ਡਰਾਈਵਰ ਹੈ, ਉਹ ਲੋਡ ਲੈ ਕੇ ਜਾ ਰਿਹਾ, ਉਹਨੇ ਇੰਡੀਆਨਾ ਚੋਂ ਲੰਘਣਾ ਸੀ, ਉਹਨੇ ਨਿਊਯਾਰਕ ਜਾਣਾ ਜਾਂ ਹੋਰ ਕਿਸੇ ਪਾਸੇ ਜਾਣਾ, ਉਹ ਹੋ ਗਿਆ ਉੱਥੇ ਡਿਟੇਨ। ਹੁਣ ਤੁਸੀਂ ਉਹ ਸਾਰਾ ਕਿੱਦਾਂ ਕਵਰ ਕਰੋਗੇ? ਸੋ ਜਿਹੜੀ ਕੰਪਨੀ ਦਾ ਲੋਡ ਜਾਣਾ ਉਹ ਵੀ ਲੇਟ ਹੋ ਗਿਆ, ਹੋ ਸਕਦਾ ਜਿਹੜਾ ਮਾਲ ਵਿੱਚ ਲੱਦਿਆ ਸੀ ਖਰਾਬ ਵੀ ਹੋ ਸਕਦਾ। ਸੋ ਕਈ ਚੀਜ਼ਾਂ ਇਹਦੇ ਵਿੱਚ ਇਫੈਕਟ ਕਰਦੀਆਂ ਹੈਗੀਆਂ। ਸੋ ਹੁਣ
ਇਹਦੇ ਵਿੱਚ ਇੱਕ ਚੀਜ਼ ਹੋਰ ਵੀ ਹੈ ਕਿ ਜੇਕਰ ਕੰਪਨੀ ਜਿਹੜੀ ਦਾ ਡਰਾਈਵਰ ਹੈਗਾ, ਉਹ ਕੰਪਨੀ ਦੇ ਉੱਪਰ ਵੀ ਉਹਨੂੰ ਵੀ ਉਹਦੀ ਵੀ ਪੌਣ ਛਾਣ ਕੀਤੀ ਜਾਂਦੀ ਹੈ ਕਿ ਉਹਨਾਂ ਨੇ ਕੀ ਚੈੱਕ ਕਰਕੇ ਟਰੱਕ ਡਰਾਈਵਰ ਜਿਹੜੇ ਆ ਉਹ ਰੱਖੇ ਹੈਗੇ ਨੇ, ਕੰਪਨੀ ਕਿਸ ਤਰ੍ਹਾਂ ਚੱਲ ਰਹੀ ਹੈਗੀ ਹੈ, ਉਹਨਾਂ ਦੀ ਪੂਰੀ ਡਿਟੇਲ ਦੇ ਨਾਲ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਕੰਪਨੀਆਂ ਦੀ।
ਇਹ ਵੀ ਹੈਗੀ ਆ ਚੰਨ ਸਾਹਿਬ, ਮੈਂ ਤੁਹਾਨੂੰ ਇੱਕ ਹੋਰ ਚੀਜ਼ ਦੱਸ ਦਿਆਂ, ਇਹਦੇ ਵਿੱਚ ਆਪਾਂ ਐਡ ਕਰ ਦਈਏ ਕਿ ਹੁਣ ਜਿਹੜੀਆਂ ELD ਹੈਗੀਆਂ ਨਾ, ਉਹਦੇ ਮਗਰ ਸਰਕਾਰ ਬਹੁਤ ਵੱਡੇ ਪੱਧਰ ਤੇ ਪਈ ਹੋਈ ਹੈ।
ਜੀ।
ਬਹੁਤ ਜ਼ਿਆਦਾ ਜਿਹੜੀਆਂ ਨਾਮੀ ELD ਕੰਪਨੀਆਂ ਆ, ਅਸੀਂ ਤੁਹਾਨੂੰ ਮੈਂਸ਼ਨ ਵੀ ਕਰ ਦਿਆਂਗੇ ਖਬਰ ਦੇ ਵਿੱਚ, ਉਹ ਵੱਡੇ ਪੱਧਰ ਤੇ ਜਿਹੜੀਆਂ ELD ਕੰਪਨੀਆਂ ਆ ਉਹਨਾਂ ਨੂੰ ਜਿਹੜਾ ਬਰਖਾਸਤ ਕੀਤਾ ਜਾ ਰਿਹਾ, ਰਿਵੋਕ ਕੀਤਾ ਜਾ ਰਿਹਾ। ਉਹਦਾ ਸਿੱਧਾ ਸਿੱਧਾ ਕਾਰਨ ਹੈ ਕਿ ਜਿਹੜੀਆਂ ELD ਦੇ ਵਿੱਚ ਖਾਮੀਆਂ ਪਾਈਆਂ ਜਾ ਰਹੀਆਂ, ਕਮੀਆਂ ਪਾਈਆਂ ਜਾ ਰਹੀਆਂ, ਉਹ ਕਿਸ ਤਰ੍ਹਾਂ ਜਿਹੜੇ ELD ਨੂੰ ਟੈਂਪਰ ਕਰਦੇ ਆ, ਯਾਨੀ ਕਿ ਆਪਾਂ ਇੱਥੋਂ ਚੱਲੇ 10-12 ਘੰਟੇ ਚਲਾ ਕੇ ਉਸ ਤੋਂ ਬਾਅਦ ELD ਨੂੰ ਫਿਰ ਦੁਬਾਰਾ ਰੀਸੈਟ ਕਰਕੇ ਤੁਸੀਂ ਅੱਗੋਂ ਫਿਰ ਨਵਾਂ ਡਰਾਈਵਰ ਇੱਕ ਹਿਸਾਬ ਦਾ ਪਾ ਕੇ ਤੇ ਉਸੇ ਬੰਦੇ ਨੂੰ ਟਰੱਕ ਜਿਹੜਾ ਚਲਾਉਣ ਲਾ ਦਿੱਤਾ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੁਣ ਉਹ ਵੀ ਇਹਦੇ ਵਿੱਚ ਆ ਗਈਆਂ। ਸੋ ਕਾਫੀ ਨਾਮੀ ਗ੍ਰਾਮੀ ਜਿਹੜੀਆਂ ELD ਕੰਪਨੀਆਂ ਆ, ਚਾਹੇ ਉਹ ਕੋਈ ਇੰਡੀਆ ਤੋਂ ਰਨ ਕਰ ਰਿਹਾ, ਚਾਹੇ ਇੱਥੋਂ ਰਨ ਕਰ ਰਿਹਾ ਜਾਂ ਹੋਰ ਵੀ ਕਿਸੇ ਕੰਟਰੀ ਤੋਂ, ਉਹਨਾਂ ਉੱਤੇ ਵੀ ਜਿਹੜਾ ਹੁਣ ਇਹ ਸਰਕਾਰ ਜਿਹੜੀ ਸਕੰਜਾ ਕੱਸ ਰਹੀ ਹੈਗੀ ਹੈ।
ਬਿਲਕੁਲ ਜੀ, ਬਾਕੀ ਅਸੀਂ ਤਾਂ ਹਮੇਸ਼ਾ ਹੀ ਭਾਈ ਆਸ ਅਰਦਾਸ ਦੁਆ ਕਰਦੇ ਹਾਂ ਪ੍ਰਮਾਤਮਾ ਅੱਗੇ ਸਾਰੇ ਚੜ੍ਹਦੀ ਕਲਾ ਦੇ ਵਿੱਚ ਰਹਿਣ, ਜਿੰਨੇ ਵੀ ਇੱਥੇ ਆਪਣੇ ਮਾਂ ਪਿਓ ਤੋਂ ਵੱਖ ਹੋ ਕੇ ਬੱਚੇ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਇੰਗਲੈਂਡ ਆਏ ਨੇ, ਸਾਡੇ ਟਰੱਕ ਵਾਲੇ ਵੀਰ ਵੀ ਬਹੁਤੇ ਨੇ, ਤੇ ਠੰਡੀ ਹਵਾ ਦੇ ਬੁੱਲੇ ਹੋਣ। ਬਾਕੀ ਭਾਜੀ ਤੁਸੀਂ ਆਪਣਾ ਧਿਆਨ ਰੱਖੋ, ਅਸੀਂ ਇਸ ਚੀਜ਼ ਦੀ ਦੁਆ ਕਰਦੇ ਹਾਂ ਕਿ ਸਾਰਾ ਕੁਝ ਠੀਕ ਹੋਵੇ। ਚੁਗਾਵਾਂ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਖਬਰਾਂ ਦੇ ਉੱਪਰ ਸਾਂਝ ਪਾਉਣ ਦੇ ਲਈ।
ਧੰਨਵਾਦ ਜੀ।